ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਕੋਠੇ ਰਾਜਪੁਰਾ ਜੀ, ਇਹ ਜਲਾਲਾਬਾਦ ਦੇ ਕੋਠੇ ਰਹਿ ਜਾਂਦੇ ਆ ਜੀ, ਭਿੰਡਰਾਂ ਵਾਲੀ ਸੜਕ ਤੇ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਦੋ ਲੈ ਕੇ ਆਏ ਆ ਖੂਬਸੂਰਤ ਗਾਵਾਂ ਜੀ। ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ ਜੀ, ਚੰਗੇ ਮਿਲਕ ਰਿਕਾਰਡ ਵਾਲੀਆਂ, ਚੰਗੇ ਸੀਮਨ ਦੀਆਂ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਸਤਵੀਰ ਸਿੰਘ, ਪਿੰਡ ਜਲਾਲਾਬਾਦ ਤੇ ਕੋਠੇ ਰਾਜਪੁਰਾ ਪਿੰਡ ਆਪਣਾ ਕੋਲੇ, ਤੇ ਥੋੜੇ ਜਿਹੇ ਘਰ ਹੀ ਆ ਆਪਣੇ, 30 ਕੁ ਘਰ ਹੀ ਆ ਇੱਥੇ ਕੋਠੇ।
ਠੀਕ ਹੈ ਜੀ। ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਬਾਈ ਧਰਮਕੋਟ ਆ ਤੇ ਜ਼ਿਲ੍ਹਾ ਆਪਣਾ ਹੈਗਾ ਮੋਗਾ।
ਮੋਗਾ ਬਾਈ।
ਹਾਂਜੀ।
ਆਪਣੇ ਮੇਰੇ ਹਿਸਾਬ ਨਾਲ ਕਿੰਨੇ ਕੁ ਘਰ ਹੋਣਗੇ ਜੀ?
ਆਪਣੇ 30 ਘਰ ਹੀ ਆ ਵੀਰੇ ਇੱਥੇ। ਹਾਂ ਹਾਂ, ਜੇ ਤਾਂ ਕੋਕਰੀ ਤੋਂ ਆਈਏ ਤੇ ਜਲਾਲਾਬਾਦ ਤੋਂ ਜਦੋਂ ਨਿਕਲੇ ਤੇ 2 ਕਿਲੋਮੀਟਰ ਵਾਟ ਕੋਠੇ, ਤੇ ਭਿੰਡਰਾਂ ਦੇ ਤੇ ਸੰਨ ਚ ਜਲਾਲਾਬਾਦ ਦੇ ਦੋਨੇ ਸੜਕ।
30 ਘਰ ਹੀ ਆ ਕੋਠਿਆਂ ਦੇ। ਹਾਂਜੀ। ਠੀਕ ਆ ਬਾਈ। ਸੰਨ ਚ ਆ ਜਾਂਦੇ ਆ ਜੀ।
ਹਾਂਜੀ
ਠੀਕ ਆ ਬਾਈ। ਅੱਜ ਦੋ ਨਗ ਆ ਜੀ, ਕਿਹੜੀ ਤੋਂ ਸ਼ੁਰੂ ਕਰਕੇ ਬਾਈ?
ਹਾਂਜੀ, ਇਹ ਤੋਂ ਕਰ ਲਈਏ ਵੀਰੇ, ਦੋਵੇਂ ਪਹਿਲਣਾਂ ਹੀ ਆ ਹੈਗੀਆਂ ਤਾਂ ਬੈੜਾਂ।
ਪਹਿਲਣ ਹੀ ਹੈ।
ਹਾਂਜੀ, ਪਲੂਣ ਬੈੜਾਂ ਦੋਨੇ।
ਠੀਕ ਆ ਜੀ। ਦੰਦੋ ਜੀ ਦੋਨੇ?
ਦੰਦੋਂ ਜੀ ਹੈਗੀਆਂ ਉਹ ਚਾਰ ਦੰਦ ਆ, ਆ ਜਾਣੀ ਕੰਨੀਆਂ ਵਾਲੇ ਦੰਦ ਖੜੇ ਆ, ਵੀ ਛਿੱਗੀ ਹੋਈ ਥੋੜੀ ਵੱਡੀ ਹੋ ਕੇ ਬਣੀ ਹੈ ਬੈੜ।
ਠੀਕ ਆ ਜੀ। ਠੀਕ ਆ ਬਾਈ। ਥੋੜੀ ਵੱਡੀ ਹੋ ਕੇ ਬਾਈ। ਠੀਕ ਆ ਬਾਈ।
ਹਾਂਜੀ ਹਾਂਜੀ, ਤੇ ਕੱਦ ਕਾਠ ਬਹੁਤ ਆ ਬੈੜਾਂ ਦੀ।
ਸੀਮਨ ਰਿਕਾਰਡ ਹੈਗੀ ਆ ਜੀ ਇਹਨਾਂ ਦਾ?
ਨਹੀਂ ਜੀ, ਸੀਮਨ ਰਿਕਾਰਡ ਨਹੀਂ, ਐਵੇਂ ਆਪਾਂ ਝੂਠ ਮਾਰੀ ਚੱਲੀਏ, ਜਿਹੜੀ ਗੱਲ ਸੱਚੀ ਆ ਉਹੀ ਕਰਾਂਗੇ।
ਠੀਕ ਆ ਬਾਈ। ਠੀਕ ਆ ਬਾਈ।
ਤੇ ਦੁੱਧ ਚੰਗਾ ਦੇਣਗੀਆਂ ਬੈੜਾਂ, ਇਹ ਪਹਿਲਣ ਹੀ ਜੋ ਆਊਗੀ 30 ਪਲੱਸ।
ਠੀਕ ਆ ਜੀ। ਦਿਨ ਕਿੰਨੇ ਲੈਂਦੀ ਹੈ ਜੀ
ਹਾਂ, ਦਿਨ ਜੀ ਦਾ ਇੱਕ ਹਫ਼ਤਾ ਰਹਿੰਦਾ।
ਡੇਟ ਮੁਤਾਬਕ?
ਹਾਂਜੀ, ਡੇਢ
ਤੇ ਜਿਹੜਾ ਲੱਗਿਆ ਸੀਮਨ ਉਹਦਾ ਵੀ ਰਿਕਾਰਡ ਹੈ ਨਹੀਂਗਾ ਆਪਣੇ ਕੋਲ ਕੋਈ ਰਿਕਾਰਡ।
ਨਹੀਂ ਵੀਰੇ, ਆਪਾਂ ਪੁੱਛਿਆ ਨਹੀਂ ਐਵੇਂ। ਹਾਂਜੀ ਬਿਲਕੁਲ ਨਹੀਂ।
ਠੀਕ ਆ ਬਾਈ।
ਹਾਂਜੀ, ਥਣਾਂ ਦੀ ਡੰਨ ਪੂਰੀ ਪੂਰੀ ਲੱਸੀ।
ਥਣਾਂ ਦੀ ਡਨ ਆ ਜੀ, ਸੀਲ ਸਲੱਗ ਵੀ ਪੂਰੀ ਹੈ।
ਹਾਂਜੀ, ਲਓ ਜੀ, ਜਿਵੇਂ ਮਰਜ਼ੀ ਬੈਠੀ ਜੇ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਥੋੜੀਆਂ ਭਲਾਂ ਕਰੀ ਫਿਰਦੀ ਹੈ ਜੀ।
ਹਾਂਜੀ, ਭਲਾ ਇੱਧਰ ਹੈਗੀਆਂ, ਉਧਰੋਂ ਬੈਠੀ ਉੱਠੀ ਹੈ ਨਾ, ਭਲਾ ਹੋ।
ਠੀਕ ਹੈ ਜੀ। ਬਹਿਣ ਦੇ ਕਾਰਨ ਹੋ ਜਾਂਦਾ, ਤੋਰ ਕੇ ਦਿਖਾ ਦਈਏ।
ਹਾਂਜੀ ਹਾਂ, ਬਣੂਗੀ ਬਥੇਰੀ ਹੈ ਜੀ।
ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਹੈ ਜੀ। ਬਾਈ ਕਹਿੰਦਾ ਥੋੜੀ ਵੱਡੀ ਹੋ ਕੇ ਬਣੀ ਸੀਗੀ ਜੀ। ਸੂਆ ਪਹਿਲਾ ਜੀ। ਜੇ ਹਾਈਟ ਦੀ ਗੱਲ ਕਰਕੇ ਹੋਊ ਬਾਈ 5.5 ਫੁੱਟ ਹੱਸ ਕੇ ਹੋਊਗੀ।
ਹਾਂਜੀ ਹਾਂਜੀ, ਮੇਰੀ 6 ਫੁੱਟ ਹਾਈਟ ਜੀ ਮੇਰੇ ਤੋਂ ਵੇਖ ਲਓ ਜੀ।
ਲਾ ਲਓ ਸਾਹਿਬ ਬਾਈ ਦੇ ਕੱਦ 6 ਫੁੱਟ ਤੋਂ ਬਾਹਰ ਹੀ ਹੋਊ ਪੂਰਾ, ਤੇ ਉਹ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਕਿ ਬਾਈ ਦੇ ਮੋਢੇ ਤੇ ਕਰਾਉਂਦੀ ਆ।
ਹਾਂਜੀ,
ਡੇਟ ਮੁਤਾਬਕ ਪਿਆ ਜੀ ਹਜੇ ਹਫਤਾ। ਕੁਆਲਿਟੀ ਬਹੁਤ ਆ ਜੀ, ਬਰੀਡ ਪੂਰੀ ਚੰਗੀ ਆ। ਰਿਕਾਰਡ ਤਾਂ ਬਾਈ ਦੱਸਦਾ ਆਪਣੇ ਕੋਲ ਨਹੀਂਗਾ, ਕਿਉਂਕਿ ਆਪਾਂ ਘਰੇਲੂ ਲਿਆਂਦੀ ਕਿ ਫਾਰਮ ਚੋਂ ਜੀ?
ਨਹੀਂ ਫਾਰਮ ਚੋਂ ਲਈਆਂ, ਦੋਨਾਂ ਹੀ ਫਾਰਮ ਚੋਂ ਲਈਆਂ ਬੈਣ।
ਫਾਰਮ ਚ ਰਿਕਾਰਡ ਹੈ ਨਹੀਂਗਾ ਜੀ। ਬਾਕੀ ਦਿਨ ਬਾਈ ਦੱਸਦਾ ਕਿ ਹਜੇ ਲੈ ਜੂਗੀ ਹਫਤਾ, 30 ਕਿਲੋ ਦੁੱਧ ਦੀ ਉਮੀਦ ਆ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਜੀ।
ਬਾਕੀ ਵੀਰੇ ਇੱਕ ਚੀਜ਼ ਆਪਾਂ ਦੱਸਣੀ ਪਹਿਲਾਂ ਬਈ ਇਹ ਨਾ ਡੱਲ ਆਪਾਂ ਲਾਉਣ ਲੱਗੇ ਸੀ ਉੱਥੇ ਅੱਡੇ ਤੋਂ, ਤੇ ਥੋੜਾ ਡਾਲੇ ਤੋਂ ਤਿਲਕੀ ਆ ਤੇ ਆਹ ਸੋਜ ਆ, ਕੋਈ ਬਾਈ ਕਵੇ ਵੀ ਦੱਸਿਆ ਨੀਗਾ ਵੀ ਉਹ ਕੋਲੋਂ ਵਿਖਾ ਦਿਓ, ਤਕਲੀਫ ਕੋਈ ਨਹੀਂ ਮੰਨਦੀ।
ਹਾਂਜੀ। ਠੀਕ ਆ ਬਾਈ। ਸਹੀ ਗੱਲ ਹੈ ਜੀ, ਤਕਲੀਫ ਕੋਈ ਨਹੀਂ। ਸਹੀ ਗੱਲ ਆ ਵੀਰ, ਕੋਈ ਦੂਰ, ਸਹੀ ਗੱਲ, ਦੂਰੋਂ ਚੱਲ ਕੇ ਆਉਂਦਾ ਹੁੰਦਾ ਤਾਂ ਪਹਿਲਾਂ ਦੱਸਿਆ ਚੰਗਾ ਹੁੰਦਾ ਬਈ।
ਹਾਂਜੀ, ਕਈ ਵਾਰ ਦੂਰੋਂ ਕੋਈ ਆਉਂਦਾ ਫਿਰ ਔਖਾ। ਹਾਂਜੀ ਹਾਂਜੀ ਹਾਂਜੀ।
ਪ੍ਰੋਬਲਮ ਕੋਈ ਨਹੀਂ ਗੀ, ਵੈਸੇ ਥੋੜੀ ਜਿਹੀ ਸਵੈਲਿੰਗ ਹੋਈ ਵੀ ਹੈ ਜੀ।
ਹਾਂ, ਉਹ ਤਿਲਕੀ ਆ ਦਾ ਡਾਲੇ ਤੋਂ ਤਿਲਕ ਉਹਦੇ ਹਾਂਜੀ।
ਠੀਕ ਆ ਜੀ,
ਹਾਂ, ਜ਼ਖਮ ਜੁਖਮ ਹੈ ਨਹੀਂ ਉਹ, ਯਾਨੀ ਸੱਟ ਹੋ ਗਈ।
ਠੀਕ ਆ ਬਾਈ। ਤੇ ਠੰਡੀ ਸੀਲ ਵੀ ਪੂਰੀ ਆ ਜੀ।
ਠੰਡੀ ਫੁੱਲ ਆ ਵੀਰੇ, ਬਾਹਲੀ ਠੰਡੀ ਆ ਮੂਰੋਂ ਹੀ।
ਠੀਕ ਆ ਜੀ।
ਹਾਂ
ਲਓ ਜੀ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ।
ਹਾਂ, ਹਜੇ ਵੇਖੋ ਢਿੱਲਾਂ ਦੇ।
ਕੁਆਲਿਟੀ ਵਾਈਜ਼ ਪੂਰੀ ਚੰਗੀ ਹੈ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ, ਬਣ ਕੇ ਸੂਗੀ ਇਹ।
ਡਿਮਾਂਡ ਬਾਈ ਇਹਦੀ?
ਡਿਮਾਂਡ ਵੀਰੇ ਮੁੱਲ ਤਾਂ ਇਹਦਾ ਕਰਦੇ ਆ 1.5 ਤੇ 95,000 ਦੀ ਹਾਂ ਨਾ ਦੇਵਾਂਗੇ।
ਠੀਕ ਆ ਜੀ, ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ।
ਹਾਂਜੀ, ਮਤਲਬ ਹੋਰ ਕੋਲੇ ਹੋਵੇ ਤਾਂ 1.40 45।
ਜੇ ਤਾਂ ਬਈ ਸਿਆਲ ਹੁੰਦਾ ਫਿਰ ਤਾਂ ਡੇਢ ਦੀ ਜਾਣੀ ਸੀਗੀ ਇਹ, ਗੱਲ ਕਰ ਸੀਜ਼ਨ ਹੀ ਗਰਮੀ ਦਾ ਚੱਲੀ ਜਾਂਦਾ, ਫਾਇਦਾ ਹੋ ਜਾਣਾ ਜੀ।
ਹਾਂਜੀ ਹਾਂਜੀ, ਸੀਜ਼ਨ ਗਰਮੀ ਦਾ ਜੀ। ਹਾਂ, ਉਹ ਤਾਂ ਤੁਹਾਨੂੰ
1,05,000 ਰੁਪਇਆ ਡਿਮਾਂਡ ਆ, 95,000 ਦੀ
ਮਤਲਬ ਜਿਹਨੇ ਫਾਰਮ ਸ਼ੁਰੂ ਕਰਨਾ ਨਾ, ਖੜਾ ਕਰਨਾ, ਤੇ ਇਹੋ ਜਿਹੀਆਂ ਵਹਿੜਾਂ ਪਾ ਲਵੇ, ਆਪਾਂ ਐਂ ਧੱਕੇ ਨਾਲ ਨਹੀਂ ਕਹਿੰਦੇ ਬਈ, ਉਹਦੇ ਵਾਸਤੇ ਆਫਰ ਹੀ ਆ ਸਮਝ ਲਓ।
ਉਹਨਾਂ ਲਈ ਤੋਹਫਾ। ਸਹੀ ਗੱਲ ਆ ਜੀ, ਤੋਹਫਾ ਉਹਦੇ ਲਈ, ਕਿਉਂਕਿ ਹੁਣ ਥੋੜੇ ਭਾਅ 'ਚ ਮਿਲ ਜਾਣਗੀਆਂ ਜੀ, ਸਿਆਲਾਂ 'ਚ ਰੇਟ ਜ਼ਿਆਦਾ ਹੀ ਹਾਈ ਹੋ ਜਾਂਦੇ ਹੁੰਦੇ ਆ।
ਹਾਂਜੀ,
95,000 'ਚੋਂ ਮਾਣ ਤਾਣ ਹੋ ਜਾਊਗਾ। ਜੇ ਇੰਨੀ ਬਰੀਡ ਨੇ ਦੁੱਧ ਨਾ ਦਿੱਤਾ ਤਾਂ ਫਿਰ ਕਿਸੇ ਨੇ ਦੇਣਾ ਵੀ ਨਹੀਂ।
ਜੀ।
2 ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਪਹਿਲਣ ਹੀ ਆ ਵੱਛੀ, ਦੰਦੋਂ ਇਹ ਚਾਰ ਦੰਦ ਆ ਜੀ, ਤੇ ਇਹਦੇ ਹਜੇ ਪਏ ਆ ਜੀ 10 ਦਿਨ।
ਦੰਦੋ ਜੀ? ਚਾਰ ਦੰਦ ਆ ਡੇਟ ਮੁਤਾਬਕ। ਠੀਕ ਆ, ਇਹਦਾ ਕੋਈ,
ਹਾਂਜੀ, 10 ਦਿਨ, 20 ਤਰੀਕ ਨੂੰ ਜਾਣੀ ਦਿਨ ਪੂਰੇ ਆ, ਉੱਤੇ ਵੀ 1-2 ਦਿਨ ਲੈ ਸਕਦੀ ਆ ਤੇ ਸਾਵਿਆਂ ਤੇ ਵੀ ਸੂ ਸਕਦੀ ਆ।
ਠੀਕ ਆ ਜੀ, ਇਹਦਾ ਕੋਈ ਰਿਕਾਰਡ ਹੈਗਾ ਆਪਣੇ ਕੋਲ?
ਨਹੀਂ ਜੀ, ਇਹਦਾ ਵੀ ਰਿਕਾਰਡ ਹੈ ਨਹੀਂ।
ਇਹਦਾ ਵੀ ਕੋਈ ਰਿਕਾਰਡ ਨਹੀਂ ਨਾ।
ਹਾਂਜੀ, ਆਪਾਂ ਪੁੱਛਿਆ ਨਹੀਂ, ਐਵੇਂ ਕਹੀ ਚੱਲੀਏ।
ਠੀਕ ਆ ਬਾਈ, ਕਿੰਨਾ ਕੁ ਬਾਜੂ ਦੁੱਧ?
ਹਾਂਜੀ, ਦੁੱਧ ਵੀਰੇ ਇਹ ਪਾਊਗੀ 25 ਪਲੱਸ, ਇਹਦਾ ਆਪਾਂ 30 ਨਹੀਂ ਕਹਿੰਦੇ, 25 ਪਲੱਸ।
ਠੀਕ ਆ ਜੀ। ਤੇ ਜੇ ਹਾਈਟ ਦੀ ਗੱਲ ਕਰੀਏ ਦੋਨੇ ਬਰੋਬਰ ਆ, ਜਮਾਂ ਬਰੋਬਰ ਆ।
ਹਾਈਟ ਤਾਂ ਬਰਾਬਰ ਹੀ ਹੈ, ਐਵੇਂ ਥੋੜਾ ਜਿਹਾ ਹੀ ਫਰਕ ਹੈ ਐਵੇਂ ਬਣਾ ਜੀ।
ਠੀਕ ਆ ਜੀ, ਤੋਰ ਕੇ ਦਿਖਾ ਦੀ।
ਹਾਂਜੀ, ਹੋਰ
ਕੁਆਲਿਟੀ ਇਹਦੀ ਵੀ ਬਹੁਤ ਆ ਜੀ। ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀਆਂ ਸੀਗੀਆਂ ਜੀ। ਪਸ਼ੂ 2 ਜਾਂ 4 ਹੀ ਹੁੰਦੇ ਆ, ਪਰ ਹੁੰਦੇ ਚੰਗੇ ਆ। ਪਿਛਲੀ ਵੀਡੀਓ 'ਚ ਵੀ ਵੱਡੇ ਪਸ਼ੂ ਸੀਗੇ ਪੂਰੇ, ਤੇ ਐਤਕੀ ਯਾਰ ਫੁੱਲ ਹਾਈਬ੍ਰਿਡ ਪਸ਼ੂ ਆ, ਚੈੱਕ ਕਰ ਸਕਦੇ ਹੋ। ਦੋ ਗਾਵਾਂ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਈਆਂ, ਕਿਉਂਕਿ ਬਾਈ ਨੇ ਕੱਲ ਵੀ ਫੋਨ ਲਾਇਆ ਸੀ, ਮੇਰੇ ਤੋਂ ਪਹੁੰਚਿਆ ਨਹੀਂ ਗਿਆ ਜੀ। ਬਾਕੀ ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ। ਦਿਨ ਡੇਟ ਮੁਤਾਬਕ ਪਏ ਆ ਜੀ 10 ਦਿਨਾਂ ਤੀਕਰ, ਤਾਂ ਗਾਂ ਤੋਂ ਮੇਰੇ ਹਿਸਾਬ ਨਾਲ ਤੁਰਨ 'ਚ ਵੀ ਪ੍ਰੋਬਲਮ ਆਊ, ਕਿਉਂਕਿ ਹੁਣ ਵੀ ਹਵਾਨਾ ਪੂਰਾ ਪੱਟਾਂ 'ਚ ਫਸਿਆ ਪਿਆ। ਬਾਕੀਆਂ ਦੁੱਧ ਵਰਗੀਆਂ ਚਿੱਟੀਆਂ ਪਈਆਂ ਜੀ, ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖਰਮਾ, ਖੋਟ ਨਹੀਂ ਕੋਈ, ਸ਼ਾਂਖ ਨਹੀਂ ਜੀ, ਚਾਰ ਹੀ ਥਣ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਸੋਹਣਾ ਗੁਲਾਬੀ ਹਵਾਨਾ ਜੀ, ਚੈੱਕ ਕਰੋ।
ਸੀਲ ਠੰਡੀ ਵੀਰੇ ਇਹ ਵੀ ਬਹੁਤ ਆ।
ਠੰਡੀ ਸੀਲ ਪੂਰੀ ਆ, ਥਣਾਂ ਦੀ ਇਹ ਵੀ ਡਨ ਆ ਜੀ, ਚੈੱਕ ਕਰ ਸਕਦੇ ਹੋ।
ਹਾਂਜੀ ਹਾਂ
ਕੁਆਲਿਟੀ ਦੇ ਪੱਖ ਤੋਂ ਪੂਰੀ ਟੌਪ ਕੁਆਲਿਟੀ ਕਹਿ ਸਕਦੇ ਹਾਂ, ਨਗੀਨਾ ਪੀਸ ਕਹਿ ਸਕਦੇ ਹਾਂ ਆਪਾਂ ਇਹਨੂੰ ਜੀ। ਇਹਦੀ ਡਿਮਾਂਡ ਵੀਰੇ?
ਵੀਰੇ ਇਹਦਾ ਕਰਾਂਗੇ ਫੋਨ ਤੇ ਵੀ, ਕੱਚੀ ਆਪਣੇ ਕੋਲੇ ਵਪਾਰੀ ਭਰਾ ਵੀ ਲੈ ਜਾਂਦੇ ਆ ਬਈ, ਕਰਾਂਗੇ ਜਾਇਜ਼, ਮਤਲਬ ਐਂ ਵੀ ਨਾ ਅਗਲਾ ਕਹਿ ਦੇਵੇ ਵੀ ਖਾਣੀ ਸਾਨੂੰ ਮੁਫਤ ਵਾਂਗੂ ਮਿਲ ਜੂ, ਉਹ ਚੀਜ਼ ਨਹੀਂ ਜਿਹੜੀ ਅਕਸਰ ਕੁਆਲਿਟੀ ਆ, ਉਹ ਤੇ ਤਾਂ ਪੈਸੇ ਲਾਉਣੇ ਪੈਣੇ ਜੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਉਹ ਤਾਂ ਵੀਰੇ ਬਰੀਡ ਦਾ ਵੈਸੇ ਮੁੱਲ ਨਹੀਂ ਹੁੰਦਾ ਕੋਈ, ਕਿਉਂਕਿ ਜੇ ਮੁੱਢੋਂ ਲੈ ਕੇ ਏਡੀ ਵੱਛੀ ਤਿਆਰ ਕਰਨੀ ਹੋਵੇ ਤਾਂ ਖਰਚਾ ਬਹੁਤ ਖਾ ਜਾਂਦੀ ਆ, ਪਰ ਇਹ ਤੁਹਾਨੂੰ ਭਾਅ 'ਚ ਮਿਲ ਜੂਗੀ ਜੀ।
ਹਾਂ, ਤੇ ਇਹਦਾ ਫੋਨ ਤੇ ਕਰਾਂ, ਕੱਚੀ ਆ ਜੇ 10-12 ਦਿਨਾਂ ਦੀ। ਹਾਂਜੀ, ਦੇਖੋ ਜੀ ਕਿੰਨਾ ਸੋਹਣਾ ਮੂੰਹ। ਹਾਂ, ਵਧੀਆ।
ਬਾਕੀ ਕੁਆਲਿਟੀ ਬਹੁਤ ਆ ਜੀ, ਇਹਦਾ ਡਿਮਾਂਡ ਫੋਨ ਤੇ ਕਰ ਦੇਣਗੇ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।